ਹਾਂ ਵੀ ਸੱਜਣੋ, ਕੀ ਹਾਲ ਨੇ ਸਾਰਿਆਂ ਦੇ? ਕਿੱਥੇ ਕਿੱਥੇ ਚੱਲ ਰਿਹਾ ਹਨੇਰ ਫਿਰ? ਚੱਲਦੀ ਆ 80 ਦੀ ਸਪੀਡ ਤੇ, ਪੈਰ ਨਹੀਂ ਖੜਨ ਦਿੰਦੀ ਬੰਦੇ ਦੇ ਬਾਹਰ। ਤੇ ਮਿੱਤਰੋ ਦੇਖੋ, ਕੁਦਰਤ ਦੇ ਰੰਗ ਨੇ, ਕਿੱਥੇ ਨੇ ਉਹ ਹੁਣ? ਉਹ ਕੱਢੋ ਉਹਨਾਂ ਨੂੰ ਜਿਹੜੇ ਬੈਠ ਕੇ ਉੱਥੇ ਪੋਡਕਾਸਟਾਂ ਤੇ ਚਵਲਾਂ ਮਾਰਦੇ ਆ, ਚਮਤਕਾਰ ਨਹੀਂ ਜੀ, ਉਹ ਨਹੀਂ ਜੀ, ਆਹ ਨਹੀਂ ਜੀ। ਉਹ ਭਲੇ ਲੋਕੋ, ਆਹ ਚਮਤਕਾਰਾ ਦੇਖ ਲਓ ਹੋਈ ਜਾਂਦਾ। ਜਿਹੜੀ ਤੁਹਾਡੀ ਭੂਆ ਸਾਇੰਸ ਕਹਿੰਦੀ ਸੀ ਨਾ ਵੀ 29 ਤਰੀਕ ਤੋਂ ਲੈ ਕੇ 5 ਤਰੀਕ ਤੱਕ ਕੋਈ ਬਾਹਰ ਨਾ ਨਿਕਲੇ, ਇੰਨੀ ਗਰਮੀ ਪਊ, 55 ਡਿਗਰੀ ਹੋ ਜੂ, 60 ਹੋ ਜੂ, ਤੇ ਆਹ ਦੇਖ ਲਓ, ਆਹ ਸਾਰਾ ਕੁਛ ਲਪੇਟਿਆ ਪਿਆ। 29 ਤਰੀਕ ਤੋਂ ਅੱਜ ਤੱਕ ਤੁਸੀਂ ਦੇਖ ਲਓ ਵੀ ਕਿੰਨਾ ਕੁ ਟੈਂਪਰੇਚਰ ਰਿਹਾ। ਐਵੇਂ ਆਪਦੀਆਂ ਛੱਡੀ ਜਾਣਗੇ। ਨਾ ਤਾਂ ਜਿਹੜਾ ਸਵਾਲ ਪੁੱਛਣ ਵਾਲਾ ਉਹ ਕੋਈ ਧਾਰਮਿਕ ਅਥਾਰਟੀ ਹੈ, ਨਾ ਜਿਹੜਾ ਜਵਾਬ ਦੇਣ ਵਾਲਾ ਉਹ ਕੋਈ ਧਾਰਮਿਕ ਅਥਾਰਟੀ ਹੈ। ਇਹ ਕੁਦਰਤ ਦੇ ਰੰਗ ਨੇ ਭਰਾਵੋ, ਇੱਥੇ ਕੋਈ ਕਿਸੇ ਦੀ ਨਹੀਂ ਚੱਲਦੀ। ਸਾਇੰਸਾਂ ਸੂੰਸਾਂ ਸਭ ਫੇਲ ਹੋ ਜਾਂਦੀਆਂ। ਇੱਕ ਗੇੜਾ ਦੇਣਾ ਇਹਨੇ ਆਪਦੀ ਚੱਕੀ ਨੂੰ, ਤੇ ਪਲਾਂ 'ਚ ਤੁਹਾਨੂੰ ਪਤਾ ਵੀ ਸੁਨਾਮੀਆਂ ਕਿਵੇਂ ਆਉਂਦੀਆਂ ਨੇ ਫਿਰ। ਇਹ ਦੇਖੋ ਤੁਸੀਂ, ਹੱਦ ਹੋ ਗਈ ਯਾਰ ਇਹਨਾਂ ਲੋਕਾਂ ਦੀ ਵੀ ਇਕੱਲੇ ਵਿਊ ਲੈਣ ਖਾਤਰ ਤੇ ਆਪਦੇ ਚੈਨਲ ਚਲਾਉਣ ਖਾਤਰ ਬਸ ਜਿਹੜਾ ਆਉਂਦਾ ਕਦੇ ਕਿਸੇ ਉਹਦੇ ਤੇ ਬਿਠਾ ਕੇ ਸਵਾਲ ਪੁੱਛ ਲਿਆ, ਕਦੇ ਕਿਸੇ ਤੇ ਸਵਾਲ ਪੁੱਛ ਲਿਆ। ਵੀ ਯਾਰ ਤੁਹਾਡੇ ਕੋਲੇ ਕੀ ਅਧਿਕਾਰ ਆ ਤੁਹਾਨੂੰ ਧਾਰਮਿਕ ਮੁੱਦਿਆਂ ਤੇ ਬੋਲਣ ਦਾ? ਤੁਹਾਨੂੰ ਕੀ ਜਿਹੜਾ ਤੁਸੀਂ ਉੱਥੇ ਬਿਠਾ ਕੇ ਜਿਹੜਿਆਂ ਤੋਂ ਤੁਸੀਂ ਸਵਾਲ ਪੁੱਛਦੇ ਹੋ, ਕੋਈ ਕਲਾਕਾਰਾਂ ਨੂੰ ਸਵਾਲ ਪੁੱਛੀ ਜਾਂਦਾ, ਕੋਈ ਰੀਲਾਂ ਬਣਾਉਣ ਵਾਲਿਆਂ ਨੂੰ ਪੁੱਛੀ ਜਾਂਦਾ, ਕੋਈ ਆਪਣਾ ਇਹਨਾਂ ਨੂੰ ਪੁੱਛੀ ਜਾਂਦਾ ਗਾ, ਜਿਹੜੇ ਸਟੂਲਿਆਂ ਨੂੰ ਪੁੱਛੀ ਜਾਂਦਾ, ਇਹ ਕੀ ਜਵਾਬ ਦੇਣਗੇ ਤੁਹਾਨੂੰ ਕੁਦਰਤ ਦੇ ਰੰਗਾਂ ਦਾ? ਚਮਤਕਾਰ ਨਹੀਂ ਜੀ, ਆਹ ਨਹੀਂ ਜੀ। ਆਹ ਦੇਖ ਲਓ, ਆਹ ਚਮਤਕਾਰ ਹੋ ਗਿਆ ਅੱਜ। ਆਹ ਦੇਖ ਲਓ ਬਾਈ, ਹੁਣ ਤੁਸੀਂ ਇਹਨੂੰ ਚਮਤਕਾਰ ਨਹੀਂ ਮੰਨਦੇ? ਪਹਿਲਾਂ ਕਿੰਨਾ ਹਨੇਰ ਸੀ, ਕਿੰਨਾ ਰੇਤਾ ਸੀ, ਤੇ ਆਹ ਪਿਆ ਦੇਖੋ, ਸਾਫ਼ ਕਰਿਆ ਮੌਸਮ ਜਮਾ। ਤਾਹਾਂ ਜ਼ਰੂਰ ਬੱਦਲ ਨੇ, ਤੇ ਥੱਲੇ ਦੇਖੋ ਵਿਊ, ਧਰਤੀ ਦਾ ਵਿਊ ਦੇਖੋ ਤੁਸੀਂ, ਜਮਾ ਬੱਕਰੀਆਂ ਵਾਲਿਆਂ ਦੀ ਪਤੀਲੀ ਵਾਂਗੂ ਚਮਕਦਾ ਦੂਰ ਦੂਰ ਤੱਕ। ਯਾਰ ਮੈਂ ਹੈਰਾਨ ਆ ਇਹਨਾਂ ਲੋਕਾਂ ਤੇ ਵੀ ਯਾਰ ਤੁਸੀਂ ਕਿਸੇ ਵੀ ਮੁੱਦੇ ਤੇ ਕਿਸੇ ਬੰਦੇ ਨੂੰ ਵੀ ਪੁੱਛਣ ਬਹਿ ਜਾਂਦੇ ਹੋ। ਇਹ ਗੱਲ ਸਾਡੇ ਵਾਸਤੇ ਬਹੁਤ ਘਾਤਕ ਨੇ ਇਹ ਗੱਲਾਂ, ਸਮਝੋ ਕੁਛ ਗੱਲ ਨੂੰ।